ਕਸਬਾ ਖਾਲੜਾ ਵਿਖੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਚਲਾਈਆਂ ਗੋਲੀਆਂ, ਇੱਕ ਨੌਜਵਾਨ ਗੰਭੀਰ ਜ਼ਖਮੀ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ 'ਚ ਕਰਵਾਇਆ ਦਾਖਲ।
ਹਾਂਜੀ ਵੀਰ ਜੀ, ਕੀ ਨਾਮ?
ਮੇਰਾ ਵੀਰ ਜੀ ਨਾਂ ਹਰੀਸ਼ ਕੁਮਾਰ ਧਵਨ ਜੀ।
ਅੱਜ ਕੀ ਮਾਮਲਾ ਹੋਇਆ ਖਾਲੜੇ?
ਵੀਰ ਜੀ, ਮਾਮਲਾ ਇੱਦਾਂ ਹੋਇਆ ਜੀ, ਮੈਂ ਆਪਣੇ ਘਰੇ ਬੈਠਾ ਵੀਰ ਜੀ, ਸਾਹਮਣੇ ਦੇ ਘਰੇ, ਆਪਣਾ ਘਰ ਹੀ ਆ ਉਹ ਵੀ, ਅਤੇ ਉੱਥੇ ਫਿਲਮ ਵੇਖਣ ਦੇ ਵੀਰ ਜੀ, ਕਸ਼ਮੀਰੀ ਡਾਕਟਰ ਦਾ ਮੁੰਡਾ ਆਇਆ ਜੀ, ਰਾਜਾ ਮੁੰਡੇ ਦਾ ਨਾਂ, ਰਾਜਾ ਰਾਜਾ ਆਂਦੇ ਪਿੰਡ 'ਚ, ਗੁਰਮਨ ਨਾਂ ਆ ਪੱਕਾ ਉਹਦਾ। ਉਹ ਵੀਰ ਜੀ ਘਰੇ ਆਵਾਜ਼ ਮਾਰਨ ਆਇਆ, ਆਵਾਜ਼ ਮਾਰ ਕੇ ਮੇਰੀ ਆਂਟੀ ਨੇ ਆਵਾਜ਼ ਮਾਰੀ ਕਿ ਹਰੀਸ਼ ਤੈਨੂੰ ਬੁਲਾਉਣ ਦੇ, ਗੱਲ ਸੁਣ। ਮੈਂ ਗਿਆ ਜੀ, ਗੱਲ ਸੁਣਨ ਗਿਆ ਉਹਦੀ। ਮੇਰੇ ਨਾਲ ਗੱਲਾਂ ਕਰਦਾ ਕਰਦਾ ਪਰਾਂ ਗਲੀ ਦੇ ਪਰਲੇ ਬੰਨੇ ਨੂੰ ਤੁਰ ਕੇ ਲੈ ਗਿਆ, ਆਂਦਾ ਗੱਲ ਸੁਣ ਵੀਰ, ਆ ਜਾ, ਤੂੰ ਮੇਰਾ ਭਰਾ ਆ, ਆਪਣਾ ਕਿਹੜਾ ਕੋਈ ਵੈਰ ਆ ਜਿਹੜਾ ਤੂੰ ਇੱਦਾਂ ਕਰਨ ਡਿਆ, ਆ ਜਾ ਗੱਲ ਤੇ ਸੁਣ। ਮੈਂ ਉਹਨਾਂ ਨੂੰ ਕਹਿਣ ਡਿਆ ਹਾਂਜੀ ਹਾਂਜੀ ਦੱਸੋ, ਤੇ ਮੇਰੇ ਵੱਡੇ ਭਰਾ ਬਾਰੇ ਪੁੱਛਣ ਦਿਆ ਜੀ। ਵੱਡੇ ਭਰਾ ਨੂੰ ਗੱਲ ਪੁੱਛਦੇ ਪੁੱਛਦੇ ਆਂਦਾ ਜਿਹੜਾ ਸੋਨੀ ਦੇ ਪੈਸੇ ਦੇਣੇ ਉਹਦੇ ਪੈਸੇ ਦਿਓ, ਦੇਣੇ ਪੈਣੇ ਆ, ਸਿੱਧੀ ਤਰ੍ਹਾਂ ਦੇਣੇ ਦੂਜੀ ਤਰ੍ਹਾਂ ਦੇਣੇ ਜੇ, ਲੈਣੇ ਜੇ ਛੱਡਣੇ ਨਹੀਂ ਹੈਗਾ। ਵੀਰ ਜੀ, ਮੈਂ ਉਹਨੂੰ ਸਿੱਧਾ ਪੰਜਾਬੀ 'ਚ ਗੱਲ ਕਹੀ, ਜਿਹੜਾ ਕੋਰਟ ਕਚਹਿਰੀ 'ਚ ਕੰਮ ਚੱਲਣ ਦਿਆ ਮੈਨੂੰ ਪਤਾ ਨਹੀਂ ਕੀ ਹਿਸਾਬ ਆ ਕੀ ਨਹੀਂ, ਜੋ ਵੀ ਫੈਸਲਾ ਹੋਊਗਾ ਉਹਦੇ 'ਤੇ ਡਿਪੈਂਡ ਕਰਦਾ।
ਇਹ ਕਿੰਨੇ ਜਾਣੇ ਆਏ ਇਹ?
ਇਹ ਵੀਰ ਜੀ ਤਿੰਨ ਜਾਣੇ ਆਏ, ਜਿਨ੍ਹਾਂ ਵਿੱਚੋਂ ਇੱਕ ਰਾਜਾ ਜੀ, ਇੱਕ ਸੋਨੀ ਆਪ ਆਇਆ ਜੀ ਜਿਹੜਾ ਸਰਪੰਚ ਆ, ਉਹਦੇ ਕਹਿਣ 'ਤੇ ਗੋਲੀ ਮਾਰੀ ਰਾਜੇ ਨੇ ਜੀ। ਇੱਕ ਮੁੰਡਾ ਸਰਦਾਰ ਹੋਰ ਹੀ ਜੀ, ਉਹ ਮੋਟਰਸਾਈਕਲ ਦੇ ਅਗਲੇ ਬੰਨੇ ਬੈਠਾ ਸੀ, ਉਹਨੂੰ ਨਹੀਂ ਕਦੀ ਮੈਂ ਪਿੰਡ 'ਚ ਵੇਖਿਆ ਅਤੇ ਉਹ ਪਤਾ ਨਹੀਂ ਵੀਰ ਕੌਣ ਜੇ, ਅਤੇ ਇਹ ਦੋ ਜਾਣਿਆਂ ਨੂੰ ਜਾਣਦਾ ਮੈਂ।
ਇਹਦੇ ਬਾਰੇ ਇਹਦੇ ਬਾਰੇ ਤੁਸੀਂ ਉਹਦੇ ਖਾਲੜੇ ਪੁਲਿਸ ਸਟੇਸ਼ਨ ਗਏ ਹੋ?
ਹਾਂਜੀ ਜੀ, ਖਾਲੜੇ ਮੈਂ ਪੁਲਿਸ ਸਟੇਸ਼ਨ ਗਿਆ, ਉਹਨਾਂ ਨੂੰ ਪਹਿਲੋਂ ਸਾਰੀ ਗੱਲ ਦੱਸੀ ਜੀ, ਇੱਦਾਂ ਇੱਦਾਂ ਘਟਨਾ ਕੀਤੀ ਆ।
ਕੀ ਮੰਗ ਕਰਦੇ ਜੀ ਹੁਣ ਤੁਸੀਂ?
ਮੈਂ ਮੰਗ ਕਰਦਾ ਜੀ ਜੋ ਵੀ ਚਲੋ ਲੈਣ ਦੇਣ ਸਾਰਿਆਂ ਦੇ ਚੱਲਦੇ ਹੁੰਦੇ ਆ, ਪਤਾ ਨਹੀਂ ਚਲੋ ਇਹਦਾ ਮਤਲਬ ਇਹ ਨਹੀਂ ਤੁਸੀਂ ਕਿਸੇ ਦੇ ਜਵਾਕਾਂ ਦੇ ਗੋਲੀਆਂ ਮਾਰੋ। ਜਦੋਂ ਤੁਸੀਂ ਕੋਰਟ 'ਚ ਆਪਣਾ ਕੇਸ ਅਪਲਾਈ ਕੀਤਾ ਹੈ, ਤੁਸੀਂ ਜੋ ਵੀ ਉਹਦਾ ਫੈਸਲਾ ਹੋਊਗਾ ਉਹਦੇ 'ਤੇ ਡਿਪੈਂਡ ਰਹੋ ਜੀ। ਕੋਈ ਕਚਹਿਰੀ ਇਸ ਤਰ੍ਹਾਂ ਬੇਵਕੂਫ ਤਾਂ ਹੈਗੀ ਨਹੀਂ ਕਿਸੇ ਦਾ ਸੱਚਾ ਫੈਸਲਾ ਨਾ ਕਰੇ ਜੀ। ਹੁਣ ਇਹ ਤਾਂ ਹੈਗਾ ਨਹੀਂ ਤੁਹਾਡੇ ਘਰੇ ਆਣ ਕੇ ਕੋਈ ਗੋਲੀਆਂ ਮਾਰਦੇ ਜੀ, ਇਹ ਤਾਂ ਜਾਨੀ ਮਾਰਨ ਵਾਲਾ ਅੱਜ ਕੰਮ ਕੀਤਾ ਜੀ। ਇਹ ਤਾਂ ਰੱਬੀ ਦੂਜੀ ਗੋਲੀ ਨਹੀਂ ਚੱਲੀ ਜੀ, ਮੈਂ ਭੱਜ ਕੇ ਸਾਹਮਣੇ ਇਹਦੇ ਘਰੇ ਵੜਿਆ ਜੀ। ਜੇ ਮੈਂ ਉੱਥੇ ਇੱਕ ਮਿੰਟ ਵੀ ਉੱਥੇ ਖਲੋਤਾ ਰਹਿ ਜਾਂਦਾ ਜਾਂ ਕੋਈ ਗੱਲ ਹੋ ਜਾਂਦੀ ਤਾਂ ਮੇਰੇ ਨੂੰ ਅੱਜ ਉਹਨਾਂ ਨੇ ਜਾਨੋਂ ਮਾਰਤਾ ਸੀ ਜੀ।
ਪੁ- ਪੁਲਿਸ ਮੌਕੇ ਤੇ ਪਹੁੰਚੀ ਹੈ ਮੌਕਾ ਵੇਖਣ?
ਨਹੀਂ ਜੀ, ਨਹੀਂ ਜੀ, ਨਹੀਂ।
ਨਹੀਂ ਆਈ।
ਬੋਲੋ ਕੀ ਕੀ ਪੁੱਛਣਾ ਦੱਸੋ।
ਮੈਂ ਵੇਖ ਲਓ। ਹਾਂ ਸਰ, ਕੀ ਮਾਮਲਾ ਹੈ ਤੇ ਕਿੱਥੋਂ ਦਾ ਮਾਮਲਾ ਹੈ ਜੀ?
ਇਹ ਥਾਣੇ ਖਾਲੜੇ ਦਾ ਮਾਮਲਾ ਵਾ।
ਜੀ, ਉੱਚੀ ਥੋੜਾ ਬੋਲੋ।
ਉੱਥੇ ਹਰੀਸ਼ ਕੁਮਾਰ ਧਵਨ ਜੀ ਆ, ਸਾਨੂੰ ਸਤਿੰਦਰ ਕੁਮਾਰ ਜੀ ਆ, ਵਾਸੀ ਖਾਲੜਾ, ਇਹਨਾਂ ਨੇ ਗੋਲੀ ਮਾਰੀ ਹੈ ਗੁਰਮਨਦੀਪ ਸਿੰਘ ਨੇ, ਰਾਜਾ ਨੇ।
ਜੀ। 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 ਹਾਂਜੀ। ਜੀ।
ਬਾਕੀ ਉਹਦਾ ਵੀ ਦਾ ਬਿਆਨ ਆਪਾਂ ਨੇ ਉਹਨਾਂ ਲਿਖ ਲਿਆ ਵਾ, ਜੋ ਵੀ ਕਾਰਵਾਈ ਆਪਾਂ ਕਰ ਦਾਂਗੇ।
ਕੀ ਕੀ ਵਜ੍ਹਾ ਰੰਜਿਸ਼ ਕੀ ਹੈ ਸਰ?
ਵਜ੍ਹਾ ਸੇ ਦਾ ਪੈਸਾ ਲੈਣ ਦੇਣ ਕੋਈ ਇਹ ਕਹਿਣ ਦੇ ਵੀ ਸਾਡਾ ਪੈਸਾ ਲੈਣ ਦੇਣ, ਬਾਕੀ ਦੌਰਾਨ ਤੁਸੀਂ ਜੋ ਵੀ ਸਾਹਮਣੇ ਉਹ ਕਰ ਦਾਂਗੇ।
ਸਰ, ਕੀ ਕੰਡੀਸ਼ਨ ਹੈ ਮਰੀਜ਼ ਦੀ ਜਿਹੜਾ ਤੁਸੀਂ ਅੰਮ੍ਰਿਤਸਰ ਜੋ ਦਾਖਲ ਕਰਾ ਕੇ ਗਏ ਹੋ?
ਦਸ ਪਾਣੀ ਕਰਾਇਆ ਉਹਨਾਂ ਘਰਦਿਆਂ ਕਰਾਇਆ। ਠੀਕ ਆ, ਠੀਕ ਆ, ਠੀਕ ਹੈ ਜੀ।
ਕੀ ਕੰਡੀਸ਼ਨ ਕੀ ਹੈਗੀ ਹੈ?
ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਪਰਚਾ ਦਰਜ ਕਰ ਰਹੇ ਹਾਂ ਜੀ।
ਸਰ, ਕੋਈ ਪਤਾ ਲੱਗਾ ਕਿ ਇਹਨੇ ਕਿਹਦੇ ਵੱਲੋਂ ਗੋਲੀ ਚਲਾਈ ਗਈ ਹੈ?
ਹਾਂਜੀ, ਰਾਜੇ ਵੱਲੋਂ ਚਲਾਈ ਗਈ ਜੀ।
ਰਾਜੇ ਦੇ ਨਾਲ ਹੋਰ ਕੋਈ ਸਾਥੀ?
ਦੋ ਬੰਦੇ ਹੋਰ ਸੀ ਇਹਦੇ ਨਾਲ ਜੀ।
ਠੀਕ।